ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਦੇਸ਼ ਉਨਾਸੀਵਾਂ ਸੁਤੰਤਰਤਾ ਦਿਵਸ ਮਨਾ ਰਿਹਾ ਹੈ। ਇੱਕ ਪਾਸੇ ਤਾਂ ਇਸ ਦਿਵਸ ਦੀ ਇੱਕ ਵੱਡੀ ਵੱਡਾ ਸਬਕ ਸਾਡੇ ਕੋਲ ਇਹ ਹੈ ਕਿ ਅੰਗਰੇਜ਼ਾਂ ਨੂੰ ਕੱਢਣ ਲਈ ਭਾਰਤ ਦੇ ਸਾਰੇ ਲੋਕ ਅੱਡ-ਅੱਡ ਤਬਕਿਆਂ ਦੇ, ਅੱਡ-ਅੱਡ ਜਾਤਾਂ ਦੇ, ਅੱਡ-ਅੱਡ ਧਰਮਾਂ ਦੇ, ਅੱਡ-ਅੱਡ ਪ੍ਰਦੇਸ਼ਾਂ ਦੇ ਇਕੱਠੇ ਹੋ ਕੇ ਇੱਕ ਆਵਾਜ਼ ਦੇ ਵਿੱਚ ਅੰਗਰੇਜ਼ਾਂ ਦੇ ਵਿਰੁੱਧ ਲੜਦੇ ਰਹੇ ਅਤੇ ਬਹੁਤ ਸਾਰੀਆਂ ਕੁਰਬਾਨੀਆਂ ਕੀਤੀਆਂ। ਹਰ ਤਰ੍ਹਾਂ ਦਾ ਘੋਲ, ਹਥਿਆਰਬੰਦ ਤੋਂ ਲੈ ਕੇ ਦੂਜਾ ਹਰ ਤਰ੍ਹਾਂ ਦਾ ਘੋਲ ਜਿਹੜਾ ਹੈ ਉਹਨਾਂ ਦੇ ਖਿਲਾਫ ਕੀਤਾ ਗਿਆ। ਅਤੇ ਦੂਜੇ ਪਾਸੇ ਅੱਜ ਹੀ ਅਸੀਂ ਦੋ ਦੁਖਦਾਈ ਘਟਨਾਵਾਂ ਨੂੰ ਵੀ ਯਾਦ ਕਰ ਰਹੇ ਹਾਂ ਵੀ ਜਿਹੜੀ ਭਾਰਤ ਪਾਕ ਵੰਡ ਦੇ ਦੌਰਾਨ ਪੰਜਾਬੀਆਂ ਦੀ ਵੰਡ ਹੋਈ ਉਹ, ਅਤੇ ਉੱਧਰੋਂ ਬੰਗਾਲੀਆਂ ਦੀ ਜਿਹੜੀ ਵੰਡ ਹੋਈ, ਅਤੇ ਵੰਡ ਹੋਣ ਤੋਂ ਇਲਾਵਾ ਜਿਹੜੀ ਉਹਨਾਂ ਦੀ ਮਾਰ ਧਾੜ ਹੋਈ, ਲੱਖਾਂ ਹਜ਼ਾਰਾਂ ਲੋਕ, ਲੱਖਾਂ ਲੋਕ ਉੱਜੜ ਕੇ ਇੱਕ ਥਾਂ ਤੋਂ ਦੂਜੀ ਥਾਂ ਗਏ, ਸਾਰਾ ਕੁਛ ਛੱਡਿਆ। ਅੱਜ ਅੱਜ ਵੀ ਉਹ ਜ਼ਖਮ ਜਿਹੜੇ ਹੈ ਉਹ ਰਿਸਦੇ ਹੈ। ਇਹਨਾਂ ਦੋਵਾਂ ਗੱਲਾਂ ਤੋਂ ਸਾਨੂੰ ਜਿਹੜਾ ਸਬਕ ਹੈ ਉਹ ਉਹ ਸਿੱਖਣ ਦੀ ਲੋੜ ਹੈ ਕਿ ਅੱਜ ਸਾਨੂੰ ਇੱਕ ਵੱਖਰੀ ਆਜ਼ਾਦੀ ਦੀ ਲੜਾਈ ਦੀ ਲੋੜ ਹੈ, ਜਿਹੜੀ ਆਜ਼ਾਦੀ ਫਿਰਕਾ ਪ੍ਰਸਤੀ ਦੇ ਵਿਰੁੱਧ ਹੋਵੇ, ਜਿਹੜੀ ਆਜ਼ਾਦੀ ਫਾਸ਼ੀਵਾਦ ਦੇ ਵਿਰੁੱਧ ਹੋਵੇ, ਜਿਹੜੀ ਲੜਾਈ ਜਿਹੜੀ ਹੈ ਉਹ ਦੇਸ਼ ਦੀ ਇਕਸੁਰਤਾ ਲਈ ਹੋਵੇ, ਜਿਹੜੀ ਲੜਾਈ ਭੁੱਖਮਰੀ ਦੇ ਖਿਲਾਫ ਹੋਵੇ, ਜਿਹੜੀ ਲੜਾਈ ਗੈਰ ਬਰਾਬਰੀ ਦੇ ਖਿਲਾਫ ਹੋਵੇ, ਜਿਹੜੀ ਲੜਾਈ ਬਰਾਬਰਤਾ ਲਈ ਹੋਵੇ। ਉਸ ਲੜਾਈ ਦੀ ਸਾਨੂੰ ਅੱਜ ਸਖਤ ਲੋੜ ਹੈ ਤਾਂ ਕਿ ਜਿਹੜਾ ਅੰਗਰੇਜ਼ ਲੁੱਟ ਕਰਕੇ ਇੱਥੋਂ ਲੈ ਕੇ ਜਾਂਦਾ ਸੀ, ਅੱਜ ਦੇ ਕਾਰਪੋਰੇਟ ਲੁੱਟ ਕਰਕੇ ਆਪਣੇ ਖਜ਼ਾਨੇ ਤਿਜੋਰੀਆਂ ਭਰ ਰਹੇ ਹੈ ਅਤੇ ਆਮ ਲੋਕਾਂ ਦੀ ਹਾਲਤ ਮਾੜੀ ਹੈ, ਉਹਦੇ ਵਿਰੁੱਧ ਵੀ ਲੜਿਆ ਜਾ ਸਕੇ। ਅਤੇ ਜਿਹੜਾ ਦੇਸ਼ ਨੂੰ ਅੱਡ ਅੱਡ ਫਿਰਕਿਆਂ ਦੇ ਨਾਂ 'ਤੇ ਵੰਡਣ ਦੀਆਂ ਜਿਹੜੀਆਂ ਵੱਡੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਕੁਝ ਫਿਰਕਿਆਂ ਨੂੰ, ਖਾਸ ਤੌਰ 'ਤੇ ਮੁਸਲਮਾਨ ਈਸਾਈਆਂ ਨੂੰ, ਉਹਨਾਂ 'ਤੇ ਹਮਲੇ ਕਰ ਕਰਕੇ ਉਹਨਾਂ ਨੂੰ ਦੂਜੇ ਦਰਜੇ ਦੇ ਸ਼ਹਿਰੀ ਕਰਾਰ ਦੇਣ ਦੀਆਂ, ਉਹਨਾਂ ਨੂੰ ਅਹਿਸਾਸ ਕਰਾਉਣ ਦੀਆਂ ਜਿਹੜੀਆਂ ਵੱਡੀਆਂ ਕੋਸ਼ਿਸ਼ਾਂ ਨੇ ਵੱਡੀ ਪੱਧਰ ਦੇ ਉੱਤੇ, ਉਹਨਾਂ ਨੂੰ ਹਰਾਇਆ ਜਾ ਸਕੇ ਅਤੇ ਜਿਹੜੀ ਅੱਜ ਦੀ ਮੌਜੂਦਾ ਸਰਕਾਰ ਹੈ, ਇਸ ਮੌਜੂਦਾ ਸਰਕਾਰ ਨੂੰ ਚੱਲਦਾ ਕੀਤਾ ਜਾ ਸਕੇ, ਜਿਹੜੀ ਇਸੇ ਗੱਲ 'ਤੇ ਹੀ ਜਿਹਦਾ ਇੱਕੋ ਇੱਕ ਜੇ ਗੱਲ ਕਹਿ ਲਈਏ ਵੀ ਉਹਨਾਂ ਉਹਨੂੰ ਉਹਦੀ ਸਭ ਤੋਂ ਵੱਡੀ ਤਾਕਤ ਕੀ ਹੈ, ਉਹਦੀ ਵੱਡੀ ਤਾਕਤ ਹੈ ਵੀ ਉਹ ਹਰ ਤਰ੍ਹਾਂ ਦੇ ਲੋਕਾਂ ਨੂੰ ਆਪ 'ਚ ਲੜਾ ਕੇ ਆਪਣਾ ਖਿੱਲੀਆਂ ਉਡਾ ਸਕਦੀ ਹੈ, ਆਪਣਾ ਰਾਜ ਭਾਗ ਪੱਕਾ ਕਰ ਸਕਦੀ ਹੈ। ਅੱਜ ਆਜ਼ਾਦੀ ਦੇ ਦਿਨ ਦੇ ਉੱਤੇ ਸਾਨੂੰ ਦੁਬਾਰਾ ਤੋਂ ਇੱਕ ਨਵੀਂ ਆਜ਼ਾਦੀ ਦੀ ਲਹਿਰ ਸ਼ੁਰੂ ਕਰਨ ਦੀ ਲੋੜ ਹੈ। ਇਸ ਨਾਲ ਅਸੀਂ ਫੇਰ ਵੀ ਜਿਹੜੇ ਸਾਡੇ ਇੰਨੇ ਸ਼ਹੀਦ ਹੋਏ ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਅਤੇ ਸਾਡੇ ਦੇਸ਼ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਆਜ਼ਾਦੀ ਦਿਵਸ ਦੀ ਮੁਬਾਰਕਬਾਦ ਦਿੰਦੇ ਹਾਂ। ਦੂਸਰਾ ਦੋਸਤੋ, ਸੁਪਰੀਮ ਕੋਰਟ ਨੇ ਕੱਲ੍ਹ ਇਲੈਕਸ਼ਨ ਕਮਿਸ਼ਨ ਨੂੰ ਚੰਗਾ ਝਾੜਿਆ ਅਤੇ ਜਿਹੜੀ ਜਿਹੜਾ ਇਲੈਕਸ਼ਨ ਕਮਿਸ਼ਨ ਲਿਖ ਕੇ ਸੁਪਰੀਮ ਕੋਰਟ ਦੇ ਵਿੱਚ ਕਹਿ ਰਿਹਾ ਸੀ ਵੀ ਉਹ ਜਿਹੜੇ ਪੈਂਹਠ ਲੱਖ ਲੋਕ ਅਸੀਂ ਸ਼ਾਮਲ ਨਹੀਂ ਕੀਤੇ, ਉਹਨਾਂ ਦਾ ਡਾਟਾ ਅਸੀਂ ਨਹੀਂ ਦੇ ਸਕਦੇ, ਅਸੀਂ ਨਹੀਂ ਦੇਣਾ। ਇਹ ਕੋਈ ਸਾਡੇ ਤੇ ਕਾਨੂੰਨੀ ਬੰਦਿਸ਼ ਨਹੀਂ ਹੈ ਕਿ ਵੀ ਅਸੀਂ ਦੱਸੀਏ ਵੀ ਕੌਣ, ਕਿਹੜੇ ਬੰਦੇ ਮਰ ਗਏ, ਕਿਹੜੇ ਇੱਧਰੋਂ ਇੱਧਰ ਸ਼ਿਫਟ ਹੋ ਗਏ, ਕਿਹਨਾਂ ਦੀਆਂ ਡੁਪਲੀਕੇਟ ਵੋਟਾਂ ਬਣੀਆਂ, ਅਸੀਂ ਨਹੀਂ ਦੱਸਦੇ ਹਾਂ। ਕੱਲ੍ਹ ਜਦੋਂ ਪੂਰੀ ਬਹਿਸ ਹੋਣ ਤੋਂ ਬਾਅਦ ਸੁਪਰੀਮ ਕੋਰਟ ਨੇ ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਜਿਹੜੇ ਪੈਂਹਠ ਲੱਖ ਬੰਦੇ ਤੁਸੀਂ ਕਹਿੰਦੇ ਹੋ ਵੀ ਇਹ ਅਸੀਂ ਪਿਛਲੀ ਜਿਹੜੀ ਜਨਵਰੀ ਦੋ ਹਜ਼ਾਰ ਪੱਚੀ 'ਚ ਲਿਸਟ ਛਪੀ ਸੀ, ਜਨਵਰੀ ਦੋ ਹਜ਼ਾਰ ਪੱਚੀ 'ਚ ਲਿਸਟ ਛਪੀ ਸੀ, ਉਸ ਨੂੰ ਸਿਰਫ ਛੇ ਮਹੀਨਿਆਂ ਬਾਅਦ ਤੁਸੀਂ ਪੈਂਹਠ ਲੱਖ ਲੋਕ ਕਿਵੇਂ ਬਾਹਰ ਕਰ ਦਿੱਤੇ ਉਹਦੇ 'ਚ? ਤੇ ਉਹ ਜਿਹੜੀ ਹੈ ਉਹ ਉਹ ਇਕੱਲੇ ਇਕੱਲੇ ਦੇ ਨਾਂ ਬੂਥ ਵਾਈਜ਼ ਜਿਹੜੇ ਪੜ੍ਹੇ ਜਾ ਸਕਣ ਸੌਖੇ ਤੌਰ ਤੇ, ਅਜਿਹੀ ਲਿਸਟ ਜਿਹੜੀ ਆ ਸ਼ਾਮਲ ਕੀਤੀ ਜਾਵੇ ਤੇ ਜਿਹੜੇ ਦਫ਼ਤਰ ਨੇ ਲੋਕਲ, ਉਹਨਾਂ ਦੇ ਉੱਤੇ ਹਾਰਡ ਕਾਪੀਆਂ ਵੀ ਲਾਈਆਂ ਜਾਣ ਤੇ ਰਾਜਨੀਤਿਕ ਪਾਰਟੀਆਂ ਦੇ ਕੋਲ ਇਸ ਗੱਲ ਦੀ ਦੀ ਵੀ ਪਹੁੰਚ ਹੋਵੇ ਵੀ ਉਹ ਉਸ ਡਾਟੇ ਨੂੰ ਦੇਖ ਸਕਣ ਤੇ ਹੇਠਾਂ ਪਿੰਡ ਪੱਧਰ ਦੇ ਉੱਤੇ ਵੀ ਲੋਕ ਦੇਖ ਸਕਣ। ਇਸ ਤਰ੍ਹਾਂ ਦੀ ਉਹ ਕਰੋ ਤੇ ਨਾਲ ਇਹਦਾ ਯਕੀਨੀ ਬਣਾਓ ਵੀ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗੇ ਤਾਂ ਕਿ ਉਹ ਆਪਣੇ ਨਾਂ ਦੇਖ ਕੇ ਉਹਦਾ ਇੰਤਜ਼ਾਮ ਕਰ ਸਕਣ। ਤੇ ਉਹਦੇ 'ਚ ਸਵਾਲ ਵੀ ਕੀਤਾ ਇਲੈਕਸ਼ਨ ਕਮਿਸ਼ਨ ਨੂੰ ਵੀ ਤੁਸੀਂ ਕਹਿ ਰਹੇ ਹੋ ਬਾਈ ਲੱਖ ਲੋਕ ਮਾਰੇ ਗਏ, ਉਹ ਕੌਣ ਨੇ ਉਹ ਬੰਦੇ ਬਾਈ ਲੱਖ ਜਿਹੜੇ ਆ ਛੇ ਮਹੀਨਿਆਂ ਦੇ ਵਿੱਚ ਹੀ ਮਰ ਗਏ, ਉਹ ਕੌਣ ਨੇ ਬਾਈ ਲੱਖ ਲੋਕ ਐਡੀ ਛੇਤੀ ਇੰਨਾ ਮਰਨ ਦਾ ਰਿਹਾ ਉੱਥੇ? ਸੋ ਇਸ ਤਰ੍ਹਾਂ ਨਾਲ ਕੱਲ੍ਹ ਚੰਗੀ ਉਹਨਾਂ ਦੀ ਲਾਪਾ ਹੋਈ ਹੈ। ਪਰ ਹਲੇ ਵੀ ਜਿਹੜਾ ਇਸ ਗੱਲ ਬਾਰੇ ਭੰਬਲ ਭੂਸਾ ਹੈ ਵੀ ਜਿਹੜਾ ਆਧਾਰ ਕਾਰਡ ਹੈ ਉਹ ਸਿਰਫ ਇਹਨਾਂ ਪੈਂਹਠ ਲੱਖ ਲੋਕਾਂ ਨੇ ਦੇ ਕੇ ਆਪਣਾ ਉਹ ਕਰ ਲੈਣਾ ਜਾਂ ਸਾਰੇ ਹੀ ਲੋਕ ਜਿਹੜੇ ਆਧਾਰ ਕਾਰਡ ਦੇ ਸਕਦੇ ਆ, ਹਾਲੇ ਇਸ ਗੱਲ ਦੀ ਬਹੁਤੀ ਜ਼ਿਆਦਾ ਪੁਸ਼ਟੀ ਨਹੀਂ ਹੋ ਸਕੀ। ਯਾਨੀ ਆਧਾਰ ਕਾਰਡ ਮੰਨਿਆ ਜਾਣਾ ਇਹ ਗੱਲ ਸੱਚ ਹੈ। ਤੇ ਜਿਹੜਾ ਦੂਸਰਾ ਇੱਕ ਪਹਿਲੂ ਜੋਗਿੰਦਰ ਯਾਦਵ ਉਹਨਾਂ ਨੇ ਚੁੱਕਿਆ ਸੀਗਾ ਵੀ ਜਿਹੜੇ ਬੰਦਿਆਂ ਦੇ ਨਾਂ ਦਰਜ ਹੋ ਗਏ ਸੱਤ ਕਰੋੜ ਚੌਵੀ ਲੱਖ ਦੇ, ਉਹ ਬੰਦਿਆਂ ਦੇ ਨੂੰ ਜਿਹੜੇ ਉਹਨਾਂ ਦੇ ਉੱਤੇ ਬੀ ਐਲ ਓ ਨੇ ਕਈਆਂ ਦੇ ਉੱਤੇ ਲਿਖਤਾ, ਦਸ ਜਾਂ ਬਾਰਾਂ ਪਰਸੈਂਟ ਲੋਕ ਹੈ ਜਿਨ੍ਹਾਂ ਦੇ ਨੂੰ ਲਿਖਤਾ ਅਨਰਿਕਮੈਂਡਡ ਵੀ ਇਹਨਾਂ ਦੀ ਸਿਫਾਰਿਸ਼ ਨਹੀਂ ਕੀਤੀ ਜਾਂਦੀ ਵੋਟਰ ਸੂਚੀ 'ਚ। ਉਹ ਕਿਉਂ ਨਹੀਂ ਕੀਤੀ ਜਾਂਦੀ, ਉਹਦਾ ਕਾਰਨ ਕੋਈ ਨਹੀਂ। ਉਹਨਾਂ ਬਾਰੇ ਕੀ ਸਥਿਤੀ ਹੈ, ਹਾਲੇ ਇਹਦਾ ਵੀ ਭੰਬਲ ਭੂਸਾ ਹੈਗਾ। ਮਾਨਯੋਗ ਸੁਪਰੀਮ ਕੋਰਟ ਨੂੰ ਦੋ ਟੁੱਕ ਕਹਿਣਾ ਚਾਹੀਦਾ ਸੀ ਵੀ ਉਹਨਾਂ ਦਾ ਵੀ ਦੱਸੋ, ਉਹ ਵੀ ਡਾਟਾ ਦਿਓ ਜਿਨ੍ਹਾਂ ਦਾ ਨਾਂ, ਉਹ ਗਿਣਤੀ ਵੀ ਕੋਈ ਸੱਤਰ ਬਹੱਤਰ ਲੱਖ ਦੇ ਕਰੀਬ ਹੈਗੀ। ਸੋ ਇਸ ਕਰਕੇ ਕੱਲ੍ਹ ਚਲੋ ਅੱਧੀ ਜਿੱਤ ਹੋਈ ਹੈ ਬਿਹਾਰ ਦੇ ਲੋਕਾਂ ਦੀ, ਅਜੇ ਪੂਰੀ ਜਿੱਤ ਹੋਣੀ ਰਹਿੰਦੀ ਹੈ। ਜੇ ਇਹ ਕੈਂਸਲ ਹੁੰਦੀ ਹੈ ਤੇ ਅਜਿਹੀ ਐਕਸਰਸਾਈਜ਼ ਸਾਰੇ ਦੇਸ਼ 'ਚ ਹੋਣੀ ਹੈ, ਸਾਰਾ ਦੇਸ਼ ਫਾਹੇ ਟੰਗਿਆ ਜਾਣਾ ਹੈ, ਇਹ ਰੁਕਣੀ ਚਾਹੀਦੀ ਹੈ। ਅਗਲੀ ਗੱਲ ਦੋਸਤੋ, ਜੰਮੂ ਕਸ਼ਮੀਰ ਦੀ ਜਿਹੜੀ ਜਿਹਨੂੰ ਰਾਜ ਦਾ ਦਰਜਾ ਦੇਣ ਵਾਸਤੇ ਇੱਕ ਰਿਟ ਪਾਈ ਹੋਈ ਸੀ ਸੁਪਰੀਮ ਕੋਰਟ 'ਚ, ਕੱਲ੍ਹ ਉਹਦੀ ਸੁਣਵਾਈ ਹੋਈ। ਉਹ ਸੁਣਵਾਈ ਦੇ ਦੌਰਾਨ ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਦੇ ਬੈਂਚ ਦਾ ਜਿਹੜਾ ਵਤੀਰਾ ਹੈ ਬਹੁਤ ਹੀ ਮਾੜੀ ਕਿਸਮ ਦਾ ਸੀਗਾ।
ਕਿਸੇ ਸੂਬੇ ਦਾ ਸੂਬੇ ਦਾ ਦਰਜਾ ਖੋਹ ਕੇ ਉਹਨੂੰ ਯੂਟੀ ਬਣਾ ਦਿੱਤਾ, ਤੇ ਯੂਟੀ ਜਦੋਂ ਉਹਦਾ ਫੈਸਲਾ ਹੋਇਆ ਤਾਂ ਉਦੋਂ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਇਹਦਾ ਸੂਬੇ ਦਾ ਦਰਜਾ ਬਹਾਲ ਕਰੋ ਤੇ ਇੱਥੇ ਚੋਣਾਂ ਕਰਾਓ। ਚੋਣਾਂ ਤੱਕ ਹੋ ਗਈਆਂ, ਸੂਬੇ ਦਾ ਦਰਜਾ ਬਹਾਲ ਨਹੀਂ ਹੋਇਆ। ਤੇ ਮਾਨਯੋਗ ਸੁਪਰੀਮ ਕੋਰਟ ਨੂੰ ਯਾਦ ਕਰਾਇਆ ਕੱਲ੍ਹ ਵੀ ਇਹ ਤਾਂ ਜੀ ਤੁਸੀਂ ਸੁਪਰੀਮ ਕੋਰਟ ਨੇ ਕਿਹਾ ਹੋਇਆ ਸੀ। ਕਹਿੰਦੇ ਨਹੀਂ, ਤੁਸੀਂ ਹੁਣ ਦੀ ਹਾਲਾਤ ਦੇਖੋ, ਉੱਥੇ ਪਹਿਲਗਾਮ ਹੋ ਗਿਆ, ਉੱਥੇ ਆਹ ਹੋ ਗਿਆ, ਹੁਣ ਦੀ ਹਾਲਾਤ ਮੁਤਾਬਕ ਤੁਸੀਂ ਨਹੀਂ ਕਰ ਰਹੇ। ਇਹ ਸਰਕਾਰੀ ਵਕੀਲ ਨੇ ਤਾਂ ਗਾਹਾਂ ਸਿਰੇ ਹੀ ਲਾਤਾ। ਉਹ ਕਹਿੰਦੇ ਵੀ ਵੀ ਜਿਹੜੇ ਇਹ ਜਿਹੜੇ ਇਹ ਪਟੀਸ਼ਨਰ ਨੇ, ਇਹ ਦੇਸ਼ ਦੇ ਉਸ ਹਿੱਸੇ ਦੇ ਵਿੱਚ ਪਾਣੀ ਨੂੰ ਹੋਰ ਗੰਧਲਾ ਕਰਨਾ ਚਾਹੁੰਦੇ ਆ। ਜਾਣੀ ਮਤਲਬ ਇਸ ਕਿਸਮ ਦੇ ਇਲਜ਼ਾਮ। ਉਹਨਾਂ ਦੇ ਲੋਕਾਂ ਦਾ ਅਧਿਕਾਰ ਹੈ ਵੀ ਕਿ ਉਹਨਾਂ ਦਾ ਸੂਬਾ ਸੂਬਾ ਹੋਵੇ, ਤੇ ਬਾਕੀ ਗੱਲਾਂ ਕਿਹੜਾ ਖਤਮ ਹੋ ਜਾਣੀਆਂ ਨੇ। ਅੱਤਵਾਦ ਜੇ ਹੁਣ ਉਹ ਸੂਬਾ ਨਹੀਂ, ਫਿਰ ਵੀ ਤਾਂ ਪਹਿਲਗਾਮ ਹੋ ਗਈ, ਫਿਰ ਕਿਹੜਾ ਰੋਕਤੀ ਕਿਸੇ ਨੇ। ਸੋ ਸੂਬਾ ਹੋਣਾ ਜਾਂ ਨਾ ਹੋਣਾ ਇਹ ਕੋਈ ਇਹਨਾਂ ਘਟਨਾਵਾਂ ਦਾ ਕਾਰਨ ਨਹੀਂ ਹੈ। ਸੋ ਇਸ ਕਰਕੇ ਉਹਨਾਂ ਦਾ ਦਰਜਾ ਜਿਹੜਾ ਦੇਣਾ ਬਣਦਾ ਸੀ ਉਹ ਦੇਣਾ ਚਾਹੀਦਾ ਸੀ, ਤੇ ਤਰੀਕ ਵੀ ਅੱਗੋਂ ਅੱਠ ਹਫ਼ਤਿਆਂ ਦੀ ਪਾਤੀ ਸੁਪਰੀਮ ਕੋਰਟ ਨੇ। ਸਾਨੂੰ ਇਸ ਗੱਲ ਤੇ ਦੁੱਖ ਹੈ ਕਿ ਵੀ ਉਹ ਉਹਨਾਂ ਦੇ ਲੋਕਾਂ ਨੂੰ ਜਿਹੜੇ ਉਹਨਾਂ ਦੇ ਅਧਿਕਾਰ ਹੈ ਉਹ ਮਿਲ ਨਹੀਂ ਰਹੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ, ਪਿਛਲੇ ਦਿਨਾਂ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਕੁਛ ਜਿਹੜੇ ਪਸ਼ੂ ਵਪਾਰੀ ਨੇ ਉਹਨਾਂ ਨੂੰ ਬਜਰੰਗ ਦਲ ਦੇ ਤੇ ਹੋਰ ਇਹਨਾਂ ਜਥੇਬੰਦੀਆਂ ਦੇ ਜਿਹੜੇ ਲੋਕ ਨੇ, ਭੀੜਾਂ ਨੇ, ਉਹਨਾਂ ਨੇ ਉਹਨਾਂ ਦੇ ਜਿਹੜੀਆਂ ਗੱਡੀਆਂ 'ਤੇ ਉਹ ਪਸ਼ੂ ਇੱਕ ਥਾਂ ਤੋਂ ਦੂਜੀ ਥਾਂ ਲਿਜਾਂਦੇ ਹੈ ਅਤੇ ਉਹਨਾਂ ਦੀਆਂ ਉਹ ਵਪਾਰ ਕਰਦੇ ਹੈ, ਉਹਨਾਂ ਦਾ ਦੁੱਧ ਵੀ ਵੇਚਦੇ ਆ, ਬਾਕੀ ਵੀ ਹੈ, ਉਹ ਉਹਨਾਂ ਨੂੰ ਫੜ ਕੇ ਕੁੱਟਿਆ ਮਾਰਿਆ, ਉਹਨਾਂ ਦੇ ਪਸ਼ੂ ਲੁੱਟ ਲਏ, ਹੋਰ ਇਸ ਕਿਸਮ ਦੀਆਂ ਘਟਨਾਵਾਂ ਹੋਈਆਂ ਸੀ ਅਤੇ ਉਹਨਾਂ ਨੇ ਹੜਤਾਲ ਕਰਤੀ ਸੀਗੀ। ਉਹਦੇ ਉਹਦਾ ਕਾਫੀ ਵੱਡਾ ਅਸਰ ਪੈ ਗਿਆ ਉੱਥੇ ਉੱਥੋਂ ਦੀ ਆਰਥਿਕਤਾ ਦੇ ਉੱਤੇ। ਅਤੇ ਉਹਨਾਂ ਦੇ ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਆ ਅਜੀਤ ਪਵਾਰ, ਉਹਨਾਂ ਨੇ ਉਹਨਾਂ ਨਾਲ ਮੀਟਿੰਗ ਵੀ ਕੀਤੀ ਅਤੇ ਸਰਕਾਰ ਨੂੰ ਕਿਹਾ, ਅਤੇ ਹੁਣ ਕੱਲ੍ਹ ਉਹਨਾਂ ਦੇ ਆਈ ਜੀ ਵੱਲੋਂ ਇਹ ਚਿੱਠੀ ਜਾਰੀ ਕੀਤੀ ਗਈ ਹੈ ਵੀ ਕਿਸੇ ਵੀ ਅਖੌਤੀ ਜਿਹੜੀ ਗੈਰ ਕਾਨੂੰਨੀ ਸਮਗਲਿੰਗ ਹੈ ਪਸ਼ੂਆਂ ਦੀ, ਉਸ ਦੇ ਬਾਰੇ 'ਚ ਉਹਦੀ ਰੋਕ ਰੁਕਾਵਟ, ਪਸ਼ੂਆਂ ਦੇ ਟਰੱਕ ਨੂੰ ਰੋਕਣ ਦਾ ਸਾ ਜਿਹੜਾ ਕੰਮ ਹੈ ਉਹ ਪੁਲਿਸ ਤੋਂ ਬਿਨਾਂ ਕੋਈ ਹੋਰ ਨਹੀਂ ਕਰੂਗਾ। ਅਸੀਂ ਸਮਝਦੇ ਹਾਂ ਵੀ ਇਹ ਗੱਲ ਅਧੂਰੀ ਹੈ। ਪਹਿਲਾਂ ਕਿਹਨੇ ਕਿਹਾ ਸੀਗਾ ਵੀ ਤੁਸੀਂ ਦੂਜੇ ਕਰ ਸਕਦੇ ਹੋ? ਕੋਈ ਚਿੱਠੀ ਸੀਗੀ ਐਸੀ? ਉਹ ਗੈਰ ਕਾਨੂੰਨੀ ਕਰਦੇ ਆ, ਤੁਸੀਂ ਉਹਨਾਂ ਨੂੰ ਠੋਕਦੇ ਨਹੀਂ ਚੱਕ ਕੇ। ਹੁਣ ਵੀ ਵੀ ਸਿਰਫ ਪੁਲਿਸ ਕਰ ਸਕੂ, ਪੁਲਿਸ ਨੂੰ ਪਹਿਲਾਂ ਕਿਹਨੇ ਰੋਕਿਆ ਸੀ ਵੀ ਪੁਲਿਸ ਨਾ ਕਰੇ? ਇਹ ਜਿਹੜਾ ਅੱਧੀ ਅਧੂਰੀ ਜਿਹੀ ਗੱਲ ਹੈ ਜਿਹੜੀ ਉੱਤੋਂ ਉੱਤੋਂ ਜੋ ਕਰਨ ਵਾਲੀ, ਇਹ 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 ਬਿਲਕੁਲ ਵੀ ਠੀਕ ਨਹੀਂ। ਜਿਹੜੇ ਵੀ ਬੰਦੇ ਕਾਨੂੰਨ ਨੂੰ ਇਸ ਤਰ੍ਹਾਂ ਆਪਣੇ ਹੱਥ 'ਚ ਲੈਂਦੇ ਆ, ਉਹਨਾਂ ਤੇ ਸਖਤ ਧਾਰਾਵਾਂ ਨਾਲ, ਉਹ ਬੰਦੇ ਦੇਸ਼ ਦੇ ਦੇ ਵਿਰੁੱਧ ਨੇ, ਅਸਲ 'ਚ ਦੇਸ਼ ਦੀ ਏਕਤਾ ਤੋੜਨਾ ਚਾਹੁੰਦੇ ਆ, ਕਿਉਂਕਿ ਉਹ ਮੁਸਲਮ ਭਾਈਚਾਰਾ ਹੈ, ਕੁਰੈਸ਼ੀ ਭਾਈਚਾਰਾ ਹੈ ਜਿਹੜਾ, ਜਿਨ੍ਹਾਂ ਦੇ ਉਹ ਜਿਹੜੇ ਉਹ ਪਸ਼ੂਆਂ ਦਾ ਕੰਮ ਕਰਦੇ ਆ। ਸੋ ਇਸ ਕਰਕੇ ਉਹਨਾਂ ਦੇ ਉੱਤੇ ਸਖਤ ਧਾਰਾਵਾਂ ਵਾਲੇ ਕਾਨੂੰਨ ਲਾ ਕੇ ਉਹਨਾਂ ਨੂੰ ਜੇਲ੍ਹਾਂ ਸੁੱਟਣਾ ਚਾਹੀਦਾ ਬੰਦਿਆਂ ਨੂੰ। ਆ ਇੰਨੀ ਕੁ ਚਿੱਠੀ ਦੇ ਨਾਲ, ਗਿੱਦੜ ਚਿੱਠੀ ਦੇ ਨਾਲ ਕੁਛ ਨਹੀਂ ਗਾ ਬਣਨਾ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਕਰਨੀ ਹੈ, ਸਿੱਖਿਆ ਦੇ ਭਗਵਾਂ ਕਰਨ ਦਾ ਜਿਹੜਾ ਦੌਰ ਚੱਲਿਆ ਹੋਇਆ ਉਹਦੇ ਵਿੱਚ ਹੁਣ ਕੱਲ੍ਹ ਆਈ I T Kanpur ਨੇ ਪੰਜ ਅਜਿਹੇ ਵਿਦਿਆਰਥੀ ਦਾਖਲ ਕੀਤੇ ਹੈ ਜਿਨ੍ਹਾਂ ਨੇ ਆਈ I T ਦਾ ਜਿਹੜਾ ਜੇ ਡਬਲ E J double E Joint Entrance Examination ਦੇ ਵਿੱਚ, ਉਹਦੇ ਐਡਵਾਂਸ ਦੇ ਵਿੱਚ ਉਹ ਅਪੀਅਰ ਹੀ ਨਹੀਂ ਹੋਏ। ਜਾਣੀ ਬਿਨਾਂ ਉਹਦੇ ਚ ਅਪੀਅਰ ਹੋਣ ਤੋਂ ਉਹਨਾਂ ਨੂੰ ਦਾਖਲ ਕਰ ਲਿਆ। ਕਿਹਾ ਇਹ ਗਿਆ ਵੀ ਉਹ ਜਿਹੜੇ ਓਲੰਪੀਐਡ ਹੁੰਦੇ ਹੈ, ਉਹਨਾਂ ਓਲੰਪੀਐਡ ਦੇ ਵਿੱਚ ਉਹਨਾਂ ਦਾ ਚੰਗੀ ਕਾਰਗੁਜ਼ਾਰੀ ਹੈ, ਇਸ ਕਰਕੇ ਉਹਦੇ ਆਧਾਰ ਦੇ ਉੱਤੇ ਅਸੀਂ ਦਾਖਲ ਕਰ ਲਏ। ਸੋ ਇਹ ਇਹ ਨਿਰੀ ਮਤਲਬ ਗੁੰਡਾਗਰਦੀ ਹੈ। ਦੇਸ਼ ਦੇ ਨਿਯਮ ਕਾਨੂੰਨ, ਇੱਕ ਪਾਸੇ ਤਾਂ ਯੂਨੀਫਾਰਮ ਸਿਵਲ ਕੋਡ, ਯੂਨੀਫਾਰਮ ਫਲਾਣਾ, ਤੇ ਦੂਜੇ ਪਾਸੇ ਨਾਨ ਯੂਨੀਫਾਰਮ ਸਾਰਾ ਕੁਝ ਕਰੀ ਜਾ ਰਹੇ ਹੈ। ਆਈਏਐਸ ਬੰਦੇ ਦੂਜੇ ਇਧਰੋਂ ਇਧਰੋਂ ਫੜ ਕੇ ਬੰਦੇ ਜਿਹੜੇ ਆ, ਉਹਨਾਂ ਨੂੰ ਆਈਏਐਸ ਦੀਆਂ ਪੋਸਟਾਂ ਤੇ ਬਿਠਾਈ ਜਾਂਦੇ ਆ। ਸੋ ਇਹ ਸਾਰਾ ਕੁਝ ਹੈ ਜਿਹੜਾ ਉਹ ਦੇਸ਼ ਦੇ ਭਗਵੇਂ ਕਰਨ ਦਾ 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 ਰਿਜ਼ਲਟ ਹੈਗਾ। ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਦੇਸ਼ ਦੇ ਅੰਦਰ ਸਿੱਖਿਆ ਤੇ ਹੋਰ ਇਸ ਨੂੰ ਇਸ ਚੀਜ਼ ਤੋਂ ਇਨਸੂਲੇਟ ਕਰਿਆ ਜਾਵੇ, ਤੇ ਤਾਂ ਕਿ ਅਜਿਹੇ ਲੋਕ ਜਿਹੜੇ ਫਿਰਕੂ ਵਿਚਾਰਧਾਰਾਵਾਂ ਦੇ ਆ, ਉਹ ਅੱਡ ਅੱਡ ਹਿੱਸਿਆਂ ਤੇ ਕਾਬਜ ਨਾ ਹੋ ਸਕਣ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।